ਵੇ ਮੈਨ ਨਹੀਂ ਦੇਣਾ ਨਿਆ ਦਾ ਨਹੀਂ ਗੱਲ ਕਰਦੇ ਮੈਂ ਤੇ ਦਿੱਸਾ ਜੀ ਲਾ ਕੋਂਡਾ ਦਾ ਚਾਬੀ ਲਿਆ ਯਾਰ ਚਾਬੀ ਲੈ ਮੈਂ ਥੋੜੇ 1% ਕਰ ਮੈਂ ਗੱਲ ਹੀ ਕਰਕੇ ਤੇ ਬਸ ਉਸ ਤੋਂ ਹਾਲ ਨਾ ਗੱਲ ਕਰੀ ਰਿਤਨ ਮੈਂ ਤਾਂ ਦਿੱਸਾ ਮਾਨੇ ਲਾ ਵੀ ਜਾਓ ਯਾਰ ਫੜੋ ਉਹਨੇ ਜਾੜੋ ਕਰਦੇ ਰਹੋ ਨਹੀਂ ਲੈ ਜਾਣਾ ਤਾਂ ਮੈਂ ਉਵੇਂ ਆ ਜਾਣਾ ਭਾਈ ਲੀੜੇ ਲੂੜੇ ਬਦਲਖੇ ਮੈਂ ਬਾਹਰ ਆਇਆ ਹੁਣੇ ਨਹੀਂ ਉਵੇਂ ਦੱਸ ਦਿਓ ਮੈਨੂੰ ਉਹ ਗੱਲ ਸੁਣ ਨਹੀਂ ਯਾਰ ਵਾਦਾ ਦਰਨਾ ਵਾਦਾ ਹੋਣਾ ਸੋ ਮੜਾ ਜਾਓ ਕਿ ਨਾ ਪੰਜਾਬੀ ਉਹ ਦਿਖਾ ਦਈਏ ਭਾਈ ਇਹ ਪਾਣੀ ਵਾਲੇ ਮਸਲੇ ਤੋਂ ਪਹਿਲਾਂ ਵੀ ਚੱਕਣਗੇ ਆ ਖੜੇ ਆਏ ਸੰਗਤ ਸਾਰੀ ਲਿਆ ਭਾਈ ਦਰਵਾਜ਼ਾ ਖੋਲ ਉਹ ਨਹੀਂ ਚੱਕਦੇ ਉਹ ਮੈਂ ਫਿਰ ਤੁਹਾਡੇ ਸਾਹਮਣੇ ਹੀ ਨਹੀਂ ਸੀ ਆਉਂਦਾ ਮੈਂ ਗੱਲ ਤਾਂ ਦੱਸਣਾ ਲੋਕਾਂ ਨੂੰ ਵੀ ਪਤਾ ਲੱਗੇ ਯਾਰ ਵੀ ਕਾਰਨ ਕੀ ਆ ਐਂ ਦਾ ਫਿਰ 3 ਦਸੰਬਰ ਨੂੰ ਬਾਈ ਪਾਣੀ ਵਾਲਾ ਮਸਲਾ ਮੈਨੂੰ ਤਾਂ ਨਿਕਲ ਨਹੀਂ ਦੇਣਾ ਫਿਰ ਆਜ ਤੁਹਾਨੂੰ ਲੈ ਕੇ ਜਾਵਾਂਗੇ ਅਸੀਂ ਨਹੀਂ ਨਹੀਂ ਕੋਈ ਨਹੀਂ ਆਪਾਂ ਮੜਾ ਜਾ ਲੋਕਾਂ ਨੂੰ ਵੀ ਦੱਸ ਦੇ ਕਹਿੰਦਾ ਤੁਸੀਂ ਤਾਂ ਆਪਣਾ ਬਾਹ ਆਪਣਾ ਬਾਹ ਪੈਂਦਾ ਰਹਿਣਾ ਕਿਉਂਕਿ ਤੁਸੀਂ ਮੈਂ ਤਾਂ ਦੱਸ ਦਿੰਦਾ ਰਾਜਾ ਕੱਟ ਦੇ ਕੱਟ ਦੇ ਮੈਂ ਨਹੀਂ ਨਹੀਂ ਕੋਈ ਨਹੀਂ ਚੱਲੀ ਜਾਂਦੇ ਬਾਈ ਚੱਲੀ ਜਾਂਦੇ ਆ ਫੜੀ ਬਾਈ ਫੜ ਜਾਓ ਯਾਰ ਗੰਨ ਮੈਂ ਕੋਈ ਕਰਦਾ ਫੜ ਜਾਓ ਬਾਈ ਫੜ ਜਾਓ ਫੜ ਦੇ ਫੜ ਦੇ ਮੇਰੇ ਵਕਤ ਕਿਸੇ ਨੂੰ ਨਹੀਂ ਆਉਣਾ ਨਾ ਫੜ ਜਾਓ ਬਾਈ ਆ ਪੰਜਾਬ ਪੁਲਿਸ ਆਈ ਹੈ ਜੀ ਦੇਖਦੇ ਆਂ ਕਹਿੰਦੇ ਤਾਂ ਗੱਲ ਬਾਤ ਹੀ ਆ ਫਿਰ ਵਾਕਈ ਪਤਾ ਨਹੀਂ ਲੈ ਕੇ ਲੈ ਕੇ ਜਾਂਦੇ ਆ ਜਾਂ ਕੀ ਕਰਦੇ ਆ ਉਹ ਨਹੀਂ ਜਾਂਦੇ ਆ ਰਵਾਧਾ ਤੇ ਨਾਲ ਆ ਇੱਥੇ ਇੱਕ ਨੂੰ ਫੜ ਕੇ ਰੱਖੀਏ ਹਾਂ ਜੀ ਆਈ ਰਹੀਆਂ ਫੋਟੋ ਸੋ ਕਈ ਸੱਜਣਾ ਦੇ ਫੋਨ ਆਈ ਜਾਂਦੇ ਆ ਵੀ ਮਸਲਾ ਕੀ ਆ ਬਾਈ ਮਸਲਾ ਦੱਸ ਰਿਹਾ ਮਸਲਾ ਹਲੇ ਮੈਨੂੰ ਵੀ ਨਹੀਂ ਸਾਫ ਪਤਾ ਪਰ ਹਲੇ ਵੀ ਇਹਨਾਂ ਨੇ ਮੇਰੇ ਘਰ ਦੇ ਆਲੇ-ਦਾਲੇ ਖੜੀਆਂ ਗੱਡੀਆਂ ਲਾਈ ਖੜੇ ਆ ਅਸੀਂ ਤਾਂ ਲੁਧਿਆਣੇ ਆਇਆ ਸੀ ਬੁੱਢੇ ਦੇ ਵਾਲੇ ਮਸਲੇ ਚ ਅੱਜ ਐਲੀ ਜਾਂ ਹੋਰ ਪਿੰਡਾਂ ਜਾ ਕੇ ਮੈਂ ਦੇ ਅਨੁਸਾਰ ਇੱਥੇ ਇਹਨਾਂ ਨੇ ਆ ਕੇ ਹਲੇ ਮੈਂ ਖੜੀਆਂ ਘਰੇ ਗੱਡੀਆਂ ਲਾਈਆਂ ਪੈਛੇ ਆ ਕੇ ਬਾਲ ਡੀਐਸਪੀ ਫੂਲ ਕਹਿੰਦਾ ਮੈਂ ਤੁਹਾਨੂੰ ਮਿਲਣਾ ਆ ਚਲੋ ਪੁੱਛ ਲੈ ਸ਼ੌਕ ਕਰਕੇ ਮੈਂ ਬਾਅਦ ਵੀ ਖੋਲਤਾ ਇੱਕ ਵਾਰੀ ਬਾਲੀ ਗੱਲ ਬਾਤ ਨਹੀਂ ਕਰੀ ਵਾਪਸ ਚਲੇ ਗਏ ਆ ਵਾਪਸ ਜਾ ਕੇ ਫੇਰ ਵਾਪਸ ਆ ਗਏ ਹੁਣ ਦੁਬਾਰਾ ਆਲੇ-ਦਾਲੇ ਸਾਰੇ ਘਰ ਦੇ ਖੜ ਗਏ ਮੇਰੀ ਬਾਈ ਨਾਮ ਤੋਜਦਾ ਮੈਨੂੰ ਫੋਨ ਆਇਆ ਉਹ ਕਹਿੰਦਾ ਵੀ ਜਿਹੜਾ ਮੁੰਡਾ ਕੁੰਬਣਾ ਪਿੰਡ ਦੇ ਵਿੱਚ ਜਿਹੜੇ ਮੁੰਡੇ ਦੀ ਉਸ ਦਿਨ ਇੱਕ ਦੀ ਮੌਤ ਹੋ ਗਈ ਸੀ ਜਿਸ ਦਿਨ ਉਹ ਦੋ ਮੁੰਡੇ ਮਾਰੇ ਆ ਜਿਹੜੇ ਦੂਜੇ ਮੁੰਡੇ ਦੇ ਅੱਖ ਦੇ ਵਿੱਚ ਸ਼ਰਾ ਮਾਰਿਆ ਸੀ ਉਹਦੀ ਕਹਿੰਦੇ ਅੱਜ ਮੌਤ ਹੋਈ ਆ ਤੇ ਅੱਜ ਉੱਥੋਂ ਫਿਰ ਮੈਂ ਨੂੰ ਇੰਨੀ ਗੱਲ ਤੋਂ ਬਾਅਦ ਜਦੋਂ ਪਤਾ ਲੱਗਾ ਤੇ ਮੈਂ ਫੋਨ ਵੀ ਕੀਤਾ ਉੱਥੇ ਮੁੰਡਿਆਂ ਨੂੰ ਕਹਿੰਦੇ ਭਾਈ ਇੱਥੇ ਸਾਰੇ ਕੁੰਬਣਾ ਪਿੰਡ ਨੂੰ ਘੇਰਾ ਪਾਇਆ ਹੋਇਆ ਪੁਲਿਸ ਦਾ ਸਾਰੇ ਪਿੰਡ ਨੂੰ ਘੱਟੋ ਘੱਟ 1200 1250 ਵਾਲੇ ਪੁਲਿਸ ਘੇਰੀ ਖੜੀ ਹੈ ਕੁੰਬਣਾ ਪਿੰਡ ਦਾ ਜਣੇ ਮਾਰਨਾ ਵੀ ਆ ਤੇ ਸਾਹਬ ਨੂੰ ਚਾ ਲੈਣ ਦਾ ਦੋ ਮੁੰਡੇ ਮਰੇ ਨੇ ਦੋ ਬੱਚੇ ਮਰੇ ਨੇ 16 16 17 17 ਸਾਲ ਦੀ ਉਮਰ ਦੇ ਵੀ ਜੀਐਸੀ ਇਸ ਗੱਲ ਨੂੰ ਲੈ ਕੇ ਬੋਲਦੇ ਆ ਸਾਡੇ ਜਵਾਕ ਮਾਰੇ ਜਾ ਰਹੇ ਆ ਪੰਜਾਬ ਦੇ ਤਾਂ ਇਹ ਕਹਿੰਦੇ ਪ੍ਰਸ਼ਾਸਨ ਨਾਲ ਖੜਦਾ ਸਰਕਾਰ ਨਾਲ ਖੜਦੀ ਆ ਹੈਰਾਨੀ ਜਨ ਗੱਲ ਦੇਖੋ ਮੈਨੂੰ ਮੈਨੂੰ ਚੱਤ ਚੱਤੇ ਵੀ ਨਹੀਂ ਕਰਦੀ ਪਤਾ ਵੀ ਨਹੀਂ ਯਾਰ ਵੀ ਉਹ ਮੁੰਡਾ ਮਰ ਚੁੱਕਿਆ ਮੈਨੂੰ ਇੱਥੋਂ ਉਦੋਂ ਬਾਅਦ ਪਤਾ ਲੱਗਦਾ ਹੁਣ ਤੋਂ ਇਹ ਪੁਲਿਸ ਮੇਰੇ ਪਹਿਲਾਂ ਕਦੇ ਖੜੀ ਹੁੰਦੀ ਹੈ ਹੁਣ ਇਹ ਪੰਜਾਬੀ ਕੋ ਤੁਸੀਂ ਸੋਚਣਾ ਵੀ ਜੇ ਤਾਂ ਤੁਸੀਂ ਐਂ ਚੁੱਪ ਕਰਕੇ ਘਰਾਂ 'ਚ ਬੈਠੇ ਰਹਿਣਾ ਤਾਂ ਫਿਰ ਮਰਵਾਈ ਜੋ ਜਵਾਕ ਅਸੀਂ 3 ਦਸੰਬਰ ਨੂੰ ਜਿਹੜਾ ਬੰਨ ਮਾਰਨ ਜਾ ਰਹੇ ਆਂ ਬੁੱਢੇ ਉਹ ਉਦੋਂ ਪਹਿਲਾਂ ਵੀ ਆਈ ਕੁਝ ਕਰਨਗੇ ਛੱਡਿਆ ਇਹ ਨਹੀਂ ਪਤਾ ਉਹ ਤੋਂ ਪਹਿਲਾਂ ਹੀ ਕੋਈ ਗ੍ਰਿਫਤਾਰੀ ਕਰੇ ਕੇਸ ਪਾਦਨ ਜਾਂ ਉਹਦੇ ਨਿਕਲ ਨਹੀਂ ਆ ਦੇਣ ਜਾਂ ਕਿਸੇ ਪਾਸੇ ਫੜ ਲੈਣ ਅੱਜ ਵੀ ਬਾਈ ਸਾਨੂੰ ਲੱਗਦਾ ਵੀ ਜਿਹੜਾ ਗ੍ਰਿਫਤਾਰੀ ਹੋ ਸਕਦੀ ਵੀ ਇਸ ਜਿਹੜਾ 3 ਦਸੰਬਰ ਨੂੰ ਆਪਾਂ ਕਟ ਕਰਨ ਜਾ ਰਹੇ ਹਾਂ ਉਹਦੇ ਸੰਬੰਧ ਦੇ ਵਿੱਚ ਕੀ ਕਰਨਗੇ ਪਰ ਫਿਲਹਾਲ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਹਾਲਾਤ ਬਣੇ ਜਾਂਦੇ ਨੇ ਪੰਜਾਬ ਦੇ ਇਹ ਕਿਉਂ ਬਣੇ ਜਾਂਦੇ ਚਲ ਧੰਨਵਾਦ ਕਰਦਾ ਮੇਰੇ ਪਿੰਡ ਦਾ ਮੈਂ ਸਾਰਾ ਮੇਰਾ ਨਗਰ ਖੜਾ ਮਾੜਾ ਜ ਆ ਵੀ ਇੱਥੇ ਮੈਂ ਜਦੋਂ ਹੀ ਲਾਈਵ ਹੋਇਆ ਤੇ ਨਾਲ ਹੀ ਨਾਲ ਉਹਨਾਂ ਨੂੰ ਪਤਾ ਲੱਗਿਆ ਪਿੰਡ ਵਾਲਿਆਂ ਨੂੰ ਉੱਥੋਂ ਵੀ ਆ ਗਏ ਕੁਝ ਆਸੇ-ਪਾਸੇ ਹੀ ਮੁੰਡੇ ਚੱਲ ਕੇ ਪਿੰਡਾਂ ਚੋਂ ਆ ਗਏ ਜੇ ਅਸੀਂ ਐ ਨਾ ਇਕੱਠੇ ਹੋਏ ਤਾਂ ਕੱਲੇ ਕੱਲੇ ਨੂੰ ਜੋ ਮਰਜ਼ੀ ਫੜ ਕੇ ਦੱਬ ਦੇਣਗੇ ਬਾਈ ਇਹਨਾਂ ਨੇ ਸਾਡੀ ਆਵਾਜ਼ ਨਹੀਂ ਉੱਚੀ ਹੋਣ ਦੇਣੀ ਇਹ ਤੱਕੇਸ਼ਾਈ ਐਂ ਚੱਲਦੀ ਰਹਿਣੀ ਆ ਸੋ ਮੇਰੀ ਅਪੀਲ ਆ ਤੁਹਾਨੂੰ ਸਭੱਚੇ ਪੰਜਾਬੀਆਂ ਨੂੰ ਕਿ ਇਹਨਾਂ ਨੇ ਸੋਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਦੱਬਣਾ ਆਵਾਜ਼ ਦੱਬਣੀ ਹੈ ਜਿਹੜੇ ਬੰਦੇ ਸੋਡੀ ਖਾਤਰ ਗੱਲ ਕਰਦੇ ਆ ਹੱਕ ਦੀ ਸੰਘਰਸ਼ ਦੀ ਗੱਲ ਕਰਦੇ ਆ ਤੁਮ ਕੱਠੇ ਕਰਦੇ ਆ ਉਹਨਾਂ ਨੂੰ ਵੀ ਨੇ ਕਿਸੇ ਤਰੀਕੇ ਦੇ ਨਾਲ ਕਰਾਉਣੇ ਆ ਬਾਈ ਜਿਹੜੀ ਆਵਾਜ਼ ਜਿਹੜੀ ਉਹ ਦੱਬ ਹਾਂਜੀ ਹਾਂ ਬਾਈ ਜੀ ਕੀ ਹਾਲ ਆ ਚੱਕਰ ਕੀ ਪੈ ਗਿਆ ਬਾਈ ਸਰਕਾਰਾਂ ਦਾ ਆਪਾ ਬਹੁਤ ਦੇਖਿਆ ਨਹੀਂ ਪਰ ਇੰਨੀ ਮਾੜੀ ਸਰਕਾਰ ਹੱਕ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਸਿੱਟਣਾ ਜੇਲਾਂ ਥਾਣੇ ਆਪਾਂ ਵੀ ਬਦਲਾ ਦੇ ਚੱਕਰ ਚ ਬાળા ਬੜੇ ਵੇ ਸੀਗੇ ਆਪਾਂ ਕਾਲੀ ਕਾਂਗਰਸ ਨੂੰ ਮਾੜਾ ਕਹਿੰਦੇ ਉਹਨਾਂ ਨਾਲ 500 ਗੁਣਾ ਮਾੜਾ ਸਰਕਾਰ ਚੱਲ ਰਹੀ ਆ ਇਸ ਟਾਈਮ ਆ ਚੋਨਾ ਖੇਤਾਂ ਚ ਰੁੜ ਰਹੇ ਆ ਮੰਡੀਆਂ ਚ ਰੁੜ ਰਹੇ ਆ ਲੋਕਾਂ ਦਾ ਕਿਸੇ ਪੱਖੋਂ ਮੈਨੂੰ ਨਸੇ ਪੱਖੋਂ ਕਿਸੇ ਪੱਖੋਂ ਇੱਕ ਕੰਮ ਕਰਿਆ ਦਿਖਾ ਦਿਓ ਵੀ ਜਿਹੜਾ ਇਹਨਾਂ ਨੇ ਕਰਿਆ ਕੀਤਾ ਕੱਲੇ ਚੁਟਕਲੇ ਗੱਪ ਉਹ ਪੁਸਪਾ ਦੀ ਗਾਣੀ ਛੇੜ ਲਈ ਮੈਂ ਪਹਿਲਾਂ ਕਿਵੇਂ ਕਹਿੰਦਾ ਹਾਂ ਮੈਂ ਆਮ ਕਰਦਾ ਜਵਾਕ ਆ ਮੈਂ ਦੰਨ ਮੈਂ ਨਹੀਂ ਲੈਂਦਾ ਮੈਂ ਆਇਆ ਮੈਂ ਉਹ ਆ ਇੱਕ ਗੱਲ ਦੇ ਖਰਾ ਉਤਰਿਆ ਦਿਖਾ ਦਿਓ ਬਾਈ ਜੀ ਮੜੀ ਬਾਤ ਚੱਕਰ ਆਉਂਦੀ ਆ ਦੇਖੀ ਜੋ ਮੋਬਾਈਲ ਤੇ ਬਾਈ ਨਾਲ ਗੱਲਬਾਤ ਕਰਦੇ ਆ ਹਾਂ ਬਾਈ ਤੂੰ ਅੱਜ ਮੇਰੇ ਨਾਲ ਹੀ ਸੀ ਸਾਰਾ ਦਿਨ ਹਾਂ ਪਾਲ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ ਹਾਂ ਆ ਕਿ ਮੈਂ ਤਾਂ ਖੜਾ ਹੀ ਆ ਤੇ ਅਨੁਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਏ ਹੂੰ ਮਾਰਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ ਚਲੋ ਬਾਹਰ ਹਲਕਾ ਆਉਂਦੇ ਆ ਮੈਂ ਜਾਣਾ ਪੁੱਛਦਾ ਮੈਂ ਕਿ ਫੜਨਾ ਆਏ ਆ ਕਹਿੰਦੇ ਨਹੀਂ ਫੜਨ ਤਾਂ ਨਹੀਂ ਆਏ ਹੂੰ ਅੱਜ ਤਾਂ ਮਿਲਣਾ ਆਏ ਹੂੰ ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰ ਚਾਹ ਪੀਣ ਆਏ ਆ ਹਾਂਜੀ ਮੈਂ ਕਿ ਇਸ ਵੇਲੇ ਚਾਹ ਕਿਹੜਾ ਪੀਂਦਾ ਹੂੰ ਚਲੋ ਕੋਈ ਗੱਲ ਨਹੀਂ ਮੈਂ ਜੇ ਤੁਸੀਂ ਫੜਨਾ ਵੀ ਮੈਨੂੰ ਫੜ ਲਓ ਕੋਈ ਚੱਕਰ ਕਿ ਮੈਂ ਭਜਦਾ ਨਹੀਂ ਕਦੇ ਮੈਂ ਬਾਰ ਖੋਲਦਾ ਹੂੰ ਚਲੋ ਬਾਰ ਖੋਲਿਆ ਗੱਲਬਾਤ ਕਰਕੇ ਮੁੜ ਗਏ ਮੈਂ ਤਾਂ ਐਸੀ ਮਿਲ ਨਹੀਂ ਸੀ ਜਿੰਨਾ ਮਾਂ ਡੀਐਸਪੀ ਆਇਆ ਜੀ ਕੋਈ ਗੱਲ ਨਹੀਂ ਪਰ ਮੈਨੂੰ ਤੋਜ ਤੋਂ ਹੀ ਗੱਲ ਪਤਾ ਲੱਗੀ ਉਦੋਂ ਬਾਅਦ ਕਿ ਹੂੰ ਫੋਨ ਦੇ ਗੱਲ ਹੋਈ ਉਹ ਮੁੰਡਾ ਇਹਦਾ ਮਰ ਚੁੱਕਿਆ ਹੂੰ ਕੁੰਬੜਾ ਪਿੰਡ ਦਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਸ਼ਰਾ ਮਾਰ ਕੇ ਪਿੱਛੇ ਦੀ ਕੱਢਦਾ ਸੀਗਾ ਸਿਰ ਦੇ ਵਿੱਚ ਦੀ ਹੂੰ ਉਹ ਮੁੰਡੇ ਦੀ ਅੱਜ ਹਸਪਤਾਲ ਚ ਕੈਦਨਾ ਬਾਅਦ ਮੌਤ ਹੋ ਗਈ ਹਾਂ ਇੱਕ ਮੌਕੇ ਤੇ ਮਰ ਗਿਆ ਸੀ ਇੱਕ ਹੁਣ ਮਾਰਦਾ ਇੱਕ ਅਜ ਹੋਰ ਤਾਇਆ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ ਹੀ ਹੂੰ ਇੱਕ ਉੱਥੇ ਵੀ ਨੌਜਵਾਨ ਮੁੰਡਾ ਗਾਲ ਤਾਰਨਾ ਘੁੱਟ ਕੇ ਹੂੰ ਉਹਨੂੰ ਮਾਰ ਦਿੱਤਾ ਗਿਆ ਅੱਛਾ ਇਹ ਰੋਜਨੇ ਕਟਨਾ ਮਾਂ ਜਿਹੜੀਆਂ ਵਾਪਰ ਰਹੀਆਂ ਨੇ ਵੱਧ ਰਹੀਆਂ ਨੇ ਇਸ ਤਰ੍ਹਾਂ ਇੱਕ ਰੋਪੜ ਦੀ ਘਟਨਾ ਦਿਵਾਲੀ ਵਾਲੇ ਦਿਨ ਦੀ ਹੂੰ ਇੱਕ ਨੌਜਵਾਨ ਮੁੰਡੇ ਦਾ ਪੰਜਾਬੀ ਨੇ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ ਚ ਆ ਕੇ ਆਪਣਾ ਬੋਟ ਬਣਾ ਕੇ ਆਧਾਰ ਕਾਰਡ ਬਣਾ ਕੇ ਰਹਿਣ ਲੱਗ ਜਾਂਦਾ ਹੁਣ ਇਦੋਂ ਵੱਡਾ ਜਿਹੜਾ ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ ਜਿਹੜੇ ਹਿੰਗੇ ਹੂੰ ਇਹਨਾਂ ਗਏ ਮੁਸਲਮਾਨ ਨੇ ਬੰਗਲਾਦੇਸ਼ ਦੇ ਵਿੱਚੋਂ ਹੂੰ ਇੱਧਰ ਟੱਪ ਰਹੇ ਨੇ ਬੰਗਾਲ ਦੇ ਵਿੱਚ ਬੰਗਾਲ ਦੇ ਵਿੱਚੋਂ ਕਹਾਂ ਪੰਜਾਬ ਨੂੰ ਨਿਕਲ ਰਹੇ ਨੇ ਹੂੰ ਉਹ ਤਾਂ ਉਹਨਾਂ ਦਾ ਉਹਨਾਂ ਦਾ ਚਲੋ ਇੱਥੇ ਦਾ ਤੁਸੀਂ ਮੰਨ ਲਓਗੇ ਕਿ ਕਦੇ ਨਾ ਕਦੇ ਇੱਕ ਦਿਨ ਬੰਦਾ ਭਾਲ ਲਓਗੇ ਹੂੰ ਯੂਪੀ ਵਿਹਾਰ ਤੋਂ ਜਾ ਕੇ ਹੂੰ ਜਿਹੜੇ ਬੰਦੇ ਬੰਗਲਾਦੇਸ਼ ਦੇ ਵਿੱਚੋਂ ਆਏ ਨੇ ਉਹਨਾਂ ਦਾ ਕੋਈ ਟਿਕਾਣਾ ਹੀ ਨਹੀਂ ਟਿਕਾਣਾ ਹੀ ਨਹੀਂ ਜਦੋਂ ਮਰਜ਼ੀ ਕ੍ਰਾਈਮ ਕਰਕੇ ਇੱਥੋਂ ਵਾਪਸ ਮੁੜ ਜਾਣਗੇ ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ ਉਹਦੀ ਪੜਤਾਲ ਨਹੀਂ ਕਰਦੇ ਉਹਦਾ ਪਿਛੋਕੜ ਨਹੀਂ ਦੇਖਦੇ ਬੰਦਾ ਕਿੱਥੋਂ ਆਇਆ ਹੂੰ ਇਹ ਬੰਦਾ ਕੀ ਰਿਕਾਰਡ ਹੈ ਹੂੰ ਐਚੇ ਹੁਣ ਸਾ ਠਾਹ ਬਿਨਾ ਪੜਤਾਲ ਕਰਦੇ ਇੱਕ ਅਰਜੀ ਦਿੰਦੇ ਨਾਮ ਦੇ ਨਾਲ ਵੋਟ ਬਣ ਕੇ ਆਧਾਰ ਕਾਰਡ ਬਣ ਕੇ ਸਭ ਕੁਝ ਘਰੇ ਆ ਜਾਂਦਾ ਹੂੰ ਸਾਡਾ ਬੰਦਾ ਇੱਕ ਜੇ ਨੌਕਰੀ ਵੀ ਲੈਣ ਜਾਵੇ ਚੰਡੀਗੜ੍ਹ ਦੇ ਵਿੱਚ ਉਹ ਵੀ ਪੰਜਾਬ ਦੀ ਰਾਜਸਥਾਨੀ ਚ ਤਾਂ ਚੰਡੀਗੜ੍ਹ ਪੁਲਿਸ ਪੰਜਾਬ ਦੇ ਪਿੰਡਾਂ ਜਾ ਕੇ ਉਹਦੀ ਪੜਤਾਲ ਕਰਦੀ ਹੈ ਕਿਹਦਾ ਰਿਕਾਰਡ ਇਹ ਅਪਸ਼ੋਕੜ ਕੀ ਹੈ ਕ੍ਰਿਮੀਨਲ ਤਾਂ ਨਹੀਂ ਕੋਣ ਆ ਕਿਹਦਾ ਮੁੰਡਾ ਕਿੱਥੇ ਰਹਿੰਦਾ ਸਾਰੇ ਬੰਦੇ ਨਹੀਂ ਪੜਤਾਲ ਹੁੰਦੀ ਆ ਹੂੰ ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ ਨੌਜਵਾਨ ਮੁੰਡਿਆਂ ਨੂੰ ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਬੜਾ ਪਿੰਡ ਘੇਰ ਲਿਆ ਅੱਜ ਲਾ ਕੇ ਪੁਲਿਸ ਤੇ ਆ ਮੇਰੇ ਚਾਚੇ ਤੇ ਮੇਰੇ ਪ੍ਰੇਸ਼ਤਰਾਂ ਨੇ ਪਤਾਇਆ ਮੁੰਡਾ ਹੀ ਮਰ ਗਿਆ ਤੇ ਇੱਥੇ ਆ ਕੇ ਮੈਨੂੰ ਕੱਲ ਦਾ ਮਗਰੋਂ ਪਤਾ ਲੱਗਿਆ ਮੇਰੇ ਆ ਕੇ ਘੜਨ ਪਹਿਲਾਂ ਘੇਰ ਲਿਆ ਹੂੰ ਇੰਨੀ ਤੇਜ਼ੀ ਨਾਲ ਚਿੱਟੇ ਵਾਲਿਆਂ ਨੂੰ ਘੇਰਦੇ ਆ ਹੂੰ ਇੰਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ ਘੇਰੇ ਜਾਂਦੇ ਆ ਜਿਹੜਾ ਗੁਰਚਰਨ ਸਿੰਘ ਮਾਰਿਆ ਹੂੰ ਦਰਦੀ ਪਿੰਡ ਦੇ ਵਿੱਚ ਨਾਬੇ ਦੇ ਕੋਲੇ ਹੂੰ ਤੋ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ ਉਹ ਇੱਕ ਬੰਦਾ ਫੜਿਆਗਾ ਦੋਥੇ ਇਹ ਨਹੀਂ ਹੂੰ ਜਿਹੜਾ ਮੁੰਡਾ ਇਸੇ ਕੁੰਬਣਾ ਦੇ ਪਿੰਡ ਕੁੰਬਣਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ 1.5 ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਵਿਚਾਰਾ ਉਹਨਾਂ ਜਿਉਂਦਿਆਂ ਚਲੋ ਮਰਿਆ ਜਾਂ ਕੋਮਾ ਚ ਗਿਆ 1.5 ਸਾਲ ਹੋ ਗਿਆ ਵਿਚਾਰਾ ਬਿਲਕੀ ਜਾਂਦਾ ਮੰਜੇ ਦੇ ਪਿਆ ਸਿਸਕੀ ਜਾਂਦਾ ਜਿੰਦਗੀ ਮੌਤ ਨਾਲ ਯੂਝ ਰਿਹਾ ਉਹਦੇ ਵਿੱਚੋਂ ਤਿੰਨ ਬੰਦੇ ਫੜੇਗੇ ਬਾਕੀ ਫੜੇ ਨਹੀਂਗੇ ਹੂੰ ਐਂਛੇ ਸਾਡੇ ਯਾਰ ਕਹਿੰਨੂੰ ਫੜਨਾ ਮੈਂਟਲ ਆਉਂਦੀ ਆ ਪੁਲਿਸ ਆ ਕੇ ਘੇਰਾ ਪਾ ਲੈਂਦੇ ਆ ਮੈਂਟਲ ਆਉਂਦਾ ਕਿਸੇ ਹੋਰ ਬੰਦੇ ਨੂੰ ਕੇ ਮੁਕੱਦਮਾ ਦੇਣਾ ਕੋਈ ਬੰਦਾ ਕਮੈਂਟ ਕਰ ਦੇ ਕੋਈ ਬੰਦਾ ਵੀਡੀਓ ਸਾਂਝੀ ਕਰ ਦੇ ਨਾਲ ਦੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ ਹੂੰ ਪੰਜਾਬ ਕੋ ਸੋਡੇ 76 ਵੀ ਪੈਣਗੇ ਸੋਡੇ ਮੁਕਦਮੇ ਵੀ ਪੈਣਗੇ ਸੋਡੇ ਜਵਾਕ ਵੀ ਮਾਰੇ ਜਾਣਗੇ ਇਕੱਠੇ ਹੋ ਜੋ ਬਾਈ ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ ਪਹਿਲਾਂ ਜਦੋਂ ਦਿੱਲੀ ਤੋਂ ਉਹਨਾਂ ਨੇ ਚੱਲਦਾ ਸ਼ੋਰ ਤੋਂ ਵੀ ਨਾਲ ਖੜਦੇ ਰਿਹਾ ਅੱਜ ਵੀ ਸਾਰੇ ਨੌਜਵਾਨ ਆਏ ਆ ਭੱਜੇ ਆਏ ਵਿਚਾਰੇ ਹਨਾ ਮੈਂ ਹਲੇ ਆ ਪਹਿਲਾ ਲਾਈਵ ਹੀ ਹੋਇਆ ਸੀਗਾ ਉਦੋਂ ਪੁਲਿਸ ਵਾਲੇ ਇੱਥੇ ਖੜੇ ਸੀ ਕਰੇ ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ ਸੋ ਇੰਨਾ ਧੰਨਵਾਦ ਆ ਪਰ ਮੈਂ ਇਹ ਲਿਖਣਾ ਚਾਹੁੰਦਾ ਵੀ ਐ ਪੰਜਾਬ ਕਿਉਂ ਨਹੀਂ ਉੱਠਦਾ ਕੀ 3 ਦਸੰਬਰ ਨੂੰ ਜਿਹੜੀਆਂ ਜ਼ੈਲਾਂ ਨੂੰ ਬੰਨ ਮਾਰਨ ਜਾ ਰਹੇ ਆ ਉਹਦੇ ਪੰਜਾਬ ਉੱਠੂ ਠੀਕ ਹੈ ਨਹੀਂ ਸਾਨੂੰ ਉਹਦੇ ਜੇ ਸਮੁੱਚਾ ਪੰਜਾਬ ਉੱਠ ਖੜਿਆ ਤਾਂ ਜੀਰੇ ਵਾਂਗੂ ਤੁਸੀਂ ਫੈਕਟਰੀ ਵਾਂਗੂ ਬੰਦ ਕਰਕੇ ਮਾਰ ਜਾਓਗੇ ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹਨਾ ਵੀ ਤੁਸੀਂ ਉਹ ਯੈਰਾ ਪੀ ਕੇ ਵੀ ਮਰ ਰਹੇ ਹੋ ਹੂੰ ਉਹ ਸਿਸਕਸ ਕੇ ਮਰੋਗੇ ਉਹ ਹੌਲੀ ਹੌਲੀ ਕਿਸੇ ਨੂੰ ਕੈਂਸਰ ਹੋ ਜੂ ਕੋ ਸਾਲ ਚ ਮਰੂ ਕੋ ਦੋ ਸਾਲਾਂ ਚ ਮਰੂਗਾ ਕਿਸੇ ਨੂੰ ਕਾਲਾ ਪੀੜਿਆ ਹੋ ਜੂ ਕੋ ਚਾਰ ਸਾਲਾਂ ਚ ਮਰੂਗਾ ਕਿਸੇ ਨੂੰ ਕੋਈ ਗੁਰਦਾ ਫੇਲ ਹੋ ਜੂ ਜਵਾਕਾਂ ਦਾ ਕਿਡਣੀ ਉਹ ਕਿਉਂ ਮਾਰਨਾ ਹੈ ਫਿਰ ਦੇ ਦਿਓ ਜ਼ਹਿਰ ਮਾਰ ਦਿਓ ਹੂੰ ਤੂੰ ਜ਼ਹਿਰ ਦੇ ਕੇ ਪਹਿਲਾਂ ਇੱਕ ਵਾਰੀ ਕੋਈ ਨਵੇਟ ਦੋ ਕੰਮ ਜੇ ਆਹੀ ਕੰਮ ਤੇ ਤੁਹਾਨੂੰ ਲੱਗਦਾ ਹੂੰ ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ 'ਚ ਟਿੱਪਣੀਆਂ 'ਚ ਚੰਗਾ ਲਿਖ ਦੋਗੇ ਪੁਲਿਸ ਨੂੰ ਗਾਲਾਂ ਕੱਢ ਦੋਗੇ ਸਰਕਾਰਾਂ ਨੂੰ ਗਾਲਾਂ ਕੱਢ ਦੋਗੇ ਹੱਕ ਤੇ ਨਹੀਂ ਆਪਾ ਆਉਣਾ ਮੈਂ ਦੇਖਦਾ ਵੀ ਉੱਧੇ ਕਿੰਨੇ ਕ ਬੰਦੇ ਆਉਣਗੇ ਕਿੰਨੇ ਕ ਬੰਦੇ ਆ ਕੇ ਲੜਨਗੇ ਆ ਮਸਲੇ ਦੇ ਉੱਤੇ ਕਿੰਨੇ ਕ ਬੰਦੇ ਖੜਨਗੇ ਇਹੀ ਸਾਡਾ ਤਖਾਂਤ ਆ ਜਿਸ ਕਰਕੇ ਅਸੀਂ ਦਿਨੋ ਦਿਨ ਰੋਜ਼ ਕੋਈ ਨਾ ਕੋਈ ਸਾਡੇ ਤੇ ਹਮਲਾ ਹੋ ਰਿਹਾ ਰੋਜ਼ ਕੋਈ ਨਾ ਕੋਈ ਸਾਨੂੰ ਘੇਰ ਰਿਹਾ ਚਾਰੇ ਪਾਸੇ ਘਰ ਗਏ ਬਾਈ ਝੋਨਾ ਮੰਡੀਆਂ ਚ ਰੁਲ ਰਿਹਾ ਡੀਪੀ ਮਿਲ ਨਹੀਂ ਰਿਹਾ ਚਟਾ ਆਮ ਹੋ ਗਿਆ ਮੈਨੂੰ ਇੱਕ ਦਿਖਾ ਦੇ ਵੀ ਕਿਹੜੇ ਪਾਸੋਂ ਪੰਜਾਬ ਸੁਖੀ ਵਸ ਰਿਹਾ ਚਾਰੇ ਪਾਸੇ ਘੇਰਾ ਪੈ ਗਿਆ ਘੇਰਾ ਬੰਦੂਗੀ ਇਸ ਤਰ੍ਹਾਂ ਬਾਹਰਲੇ ਦੇਸ਼ ਵਾਲਾ ਆਪਾਂ ਇੱਕ ਰਾਹ ਪਾਲਿਆ ਸੀ ਉਹ ਵੀ ਇੱਕ ਸਾਹ ਦਾ ਬੰਦ ਹੋ ਗਿਆ ਉੱਥੇ ਆਪਣਾ 40 ਲੱਖ ਪਹਿਲਾਂ ਲੱਗ ਜਾਂਦਾ ਮੁੜ ਕੇ ਦੋ ਦੋ ਪਿੰਡੋਂ ਫੀਸਾ ਮੰਗਾ ਲੈਂਦਾ ਦੋ ਦੋ ਕਿਲੇ ਉਧਰ ਵੀ ਕੀ ਜਾਂਦੇ ਆ ਰਹਿ ਆਪਾਂ ਕਿਹੜੇ ਪਾਸੋਂ ਕਾਮਯਾਬ ਰਹਿ ਗਏ ਚਾਰੇ ਪਾਸੋਂ ਪੈ ਗਿਆ ਆਪਾਂ ਇਹ ਕਰਨ ਦਾ ਆਇਆ ਮੈਂ ਤਾਂ ਇਹਨਾਂ ਨੂੰ ਰੋਜ਼ ਪੜਤਦਾ ਕਲਪਦਾ ਵੀ ਜਿਹੜਾ ਆ ਦੀ ਮਿੱਟੀ ਛੱਡ ਗਿਆ ਆ ਦੀ ਧਰਤੀ ਛੱਡ ਗਿਆ ਆ ਦਾ ਦੇਸ਼ ਛੱਡ ਗਿਆ ਆ ਦੇ ਲੋਕ ਛੱਡ ਗਿਆ ਉਹਨੂੰ ਕਿਤੇ ਢੋਈ ਨਹੀਂ ਜਿੱਥੇ ਮਰਜੀ ਭਜ ਲਿਓ ਛੱਤਰੀ ਪੈਣੇ ਆ ਉਹ ਇੱਥੋਂ ਜ਼ਮੀਨਾਂ ਵੇਚੀ ਜਾਂਦੇ ਉਹ ਉਧਰ ਉਹਨਾਂ ਨੇ ਕੱਢ ਦੇਣਾ ਨਾ ਘੜ ਦੇਣਾ ਕਾੜ ਦੇ ਤੁਹਾਡੇ ਨਾਲ ਹਾਲ ਪੈੜਾ ਹੋਣਾ ਹੂੰ ਇਹ ਤਾਂ ਹੁਣ ਗੱਲ ਸੁਹਾਵਕ ਹੈ ਜਦੋਂ ਅਸੀਂ ਕਾਲੀ ਕਰ ਜਾਾਂਗੇ ਧਰਤੀ ਨੂੰ ਇਹ ਕਿਸੇ ਨੇ ਕਿਸੇ ਨਾਲ ਭਰਨੀ ਕੁਦਰਤ ਵੀ ਭਰ ਦਿੰਦੀ ਹੈ ਕੋਈ ਜਗ੍ਹਾ ਖਾਲੀ ਕੋਈ ਤਾਂ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ ਮੈਂ ਥੋਨੇਰੇ ਚੋਂ ਮੈਂ ਦਿਖਾਈ ਨਹੀਂ ਗਈ ਤੇਰਾ ਨਾਂ ਵੀ ਗੱਲਬਾਤ ਕਰਨੀ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੋਣਾ ਬਾਈ ਚਲੋ ਸੋਡੇ ਪਿੰਡ ਵਾਲੇ ਖੜੇ ਆ ਇਹ ਰਾਤ ਨੂੰ ਵੀ ਫੇਰ ਅਜੇ ਗ੍ਰਿਫਤਾਰ ਕਰ ਸਕਦਾ ਕੀ ਬਣੂਗਾ ਇਸ ਤੋਂ ਬਾਅਦ ਅਜੇ ਕਿਹੜਾ ਪੁਲਿਸ ਚਲੀ ਗਈ ਉਹ ਨਹਿਰ ਤੇ ਵੀ ਖੜੀ ਹੈ ਗ੍ਰਿਫਤਾਰੀ ਦੀ ਗੱਲ ਨਹੀਂ ਗ੍ਰਿਫਤਾਰੀ ਤਾਂ ਮੈਂ ਕੋਈ ਮੈਂ ਇਹਨਾਂ ਨੂੰ ਪਹਿਲੇ ਕਦੇ ਮੈਂ ਬਾਰ ਵੀ ਖੋਲਿਆ ਹਾਂ ਹਾਂ ਲਾਇਬ ਚੱਲਿਆ ਤੇਰਾ ਬਾਈ ਬੇ ਮੈਂ ਕੋ ਚੋਰ ਥੋੜੀ ਆ ਮੈਂ ਕੋ ਕ੍ਰਾਈਮ ਕੀਤਾ ਜਰਮ ਕੀਤਾ ਮੈਂ ਘਰ ਛੱਡ ਕੇ ਭੱਜ ਜਾਊਗਾ ਕਿਉਂ ਭੱਜ ਜਾਊਗਾ ਖੜਾ ਹਾਂ ਦੱਸੋ ਕੀ ਗੱਲ ਕਰਨ ਆਇਆ ਹੂੰ ਉਹ ਨਹੀਂ ਗੱਲ ਹੈਗੀ ਪਰ ਗੱਲ ਸਵਾਲ ਇਹ ਆ ਵੀ ਠੀਕ ਆ ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰ ਜਾਂ ਘੇਰ ਲੈਣੇ ਘਰਾਂ ਦੇ ਵਿੱਚ ਤੇ ਆਮ ਲੋਕ ਕਿੱਥੇ ਆ ਕੀ ਆਮ ਲੋਕ ਸਾਡੇ ਕਿਤੇ ਪਹੁੰਚਣਗੇ ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ ਹਾਂ ਜਿੰਨੇ ਜਰ ਲੋਕ ਨਹੀਂ ਨਾ ਇਕੱਠੇ ਹੁੰਦੇ ਕੋਈ ਹੱਦ ਨਹੀਂ ਇਹ ਲੋਕਾਂ ਨੇ ਇਕੱਠਾ ਹੋਇਆ ਇਹ ਦੀ ਝੋਨਾ ਵੀ ਲੋਕਾਂ ਦੇ ਇਕੱਠ ਨੇ ਜੁਨੀਆਂ ਨੇ ਨਹੀਂ ਬਗੈਤਾ ਸਰਕਾਰਾਂ ਦਾ ਹੱਥ ਖੜੇ ਕਰਕੇ ਇਹ ਵੀ ਨਹੀਂ ਵਿਕਦਾ ਹਾਂਗਾ ਹਨ ਨਹੀਂ ਵੀ ਨਹੀਂ ਵਿਕਦਾ ਨਾ ਨਾ ਇਹ ਵੀ ਤੁਸੀਂ ਭੁੱਲ ਜਿਓ ਤੁਹਾਡਾ ਝੋਨਾ ਵਿਕ ਜੂਗਾ ਚੱਕਣਾ ਨਹੀਂ ਕਿਸੇ ਡਾਲ ਨਹੀਂ ਚੱਕਣਾ ਹਾਂ ਚਾਰੇ ਪਾਸੇ ਘੇਰਾ ਬੰਦੀ ਆ ਬਾਕੀ ਪੰਚਾਇਤ ਖੜੀ ਹੈ ਮੇਰੇ ਪਿੰਡ ਦੀ ਆ ਪੁੱਛ ਕੇ ਆਏ ਹੁਣ ਦੱਸਿਓ ਬਾਈ ਕੀ ਆਂਦੇ ਆ ਉਹ ਕਹਿੰਦੇ ਵੀ ਬਸ ਅਸੀਂ ਡਿਊਟੀ ਪੂਜਾਉਣੇ ਆ ਹੂੰ ਟੈਂਟ ਪਾ ਕੇ ਬਗ ਜਾਣਾ ਟੈਂਟ ਪਾ ਕੇ ਬਗ ਜਾਣਾ ਇਹ ਮਸਲਾ ਦੱਸੋ ਹਾਂ ਬਾ ਚੁੱਪ ਚੁੱਪ ਕਰ ਮਸਲਾ ਕੁਛ ਨਹੀਂ ਦੱਸ ਮਸਲਾ ਦੱਸ ਦੇ ਮਸਲਾ ਨਹੀਂ ਦੱਸ ਐ ਵੀ ਡੋਪਾਉਣਾ ਮਸਲਾ ਨਹੀਂ ਦੱਸ ਮਸਲਾ ਕੋ ਨਹੀਂ ਦੱਸ ਇਹਨਾਂ ਮਸਲੇ ਤੋਂ ਬਿਨਾ ਤਾਂ ਵੀ ਆਇਆ ਹੋਰ ਆਇਆ ਹੈ ਬਾਈ ਆਕਾਰੀ ਕਿਉਂ ਦੱਸਦਾ ਇਸ ਨੂੰ ਹੀ ਪੁੱਛ ਲਏ ਹਾਂ ਜਿਹੜੇ ਤੌਰ ਤੇ ਭਾਈ ਦੱਸੋ ਤੁਸੀਂ ਆਏ ਹੋ ਬਹੁਤ ਧੰਨਵਾਦ ਦੱਸੋ ਸਰ ਬਾਈ ਪੰਚਾਇਤ ਵਾਲਾ ਮੈਂ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਯਾਰ ਕੌਣ ਡੀਐਸਪੀ ਖੜਾ ਐ ਐਸਐਚਓ ਐਸਐਚਓ ਖੜਾ ਐ ਡੀਐਸਪੀ ਬਾਗੇ ਤੇ ਹੋਰ ਬਾਈ ਫਿਰ ਤੂੰ ਕੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਬਾਜ ਮਾਰੋ ਬਈ ਇੱਕਾ ਕਰ ਲਓ ਨਹੀਂ ਪੱਲੇ ਕੱਖ ਨਹੀਂ ਚਾਰੇ ਪਾਸੇ ਸਾਨੂੰ ਘੇਰਾਬੰਦੀ ਹੋ ਰਹੀ ਆ ਹਾਂ ਇਕੱਠੇ ਹੋ ਜਾਓ ਤਿੰਨ ਤਰੀਕ ਨੂੰ ਵੀ ਆ ਜਾਓ ਹੁਣ ਵੀ ਲੱਖੇ ਬਾਈ ਨਾ ਥਾਂ ਥਾਂ ਤੇ ਖੜਨ ਦੀ ਲੋੜ ਆ ਬੰਦੇ ਲੜਨ ਵਾਲੇ ਵੀ ਨਹੀਂ ਰਹੇ ਬਾਲੇ ਸਾਨੂੰ ਤਾਂ ਬਿੱਲੇ ਹੁਣ ਘੇਰਾ ਪੈਗਾ ਚਾਰਸ ਫਿਰੋਂ ਡਾਂਗਾਂ ਲਈ ਖੜੇ ਆ ਬਾਕੀ ਬਿੱਲੇ ਜਿਹੜੇ ਖੜੇ ਹੁੰਦੇ ਜਿੱਧਰ ਨੂੰ ਬਿੱਲਾ ਨਿਕਲਦਾ ਨੱਕ ਤੇ ਮਾਰਦੇ ਹੁਣ ਉਹ ਹਾਲ ਹੋਇਆ ਖੜਾ ਜਿਹੜੀ ਪੁਲਿਸ ਨੇ ਲੋਕਾਂ ਦੀ ਰੱਖਿਆ ਕਰਨੀ ਹੁੰਦੀ ਆ ਹੁਣ ਤਾਂ ਪੁਲਿਸ ਨੂੰ ਵੀ ਪੈਣ ਲੱਗ ਗਿਆ ਆ ਦੇਖਾ ਤੁਸੀਂ ਵੀਡੀਓ ਦੇ ਕਿਵੇਂ ਗੱਲ ਪਈ ਜਾਂਦੇ ਆ ਪੁਲਿਸ ਦੇ ਕਿਨੇ ਗੱਪ ਮਾਰੇ ਸੀ ਮੈਂ ਆਮ ਘਰ ਦਾ ਜਵਾਬ ਆ ਮੇਰਾ ਐਸੇ ਟਰੈਕਟਰ ਨੇ ਹੈਂਡਲ ਨਹੀਂ ਮੇਰਾ ਗੁੱਟ ਤੋੜਤਾ ਸੀ ਕੀ ਕੁਛ ਕਹਿ ਕੇ ਭਗਵੰਤ ਮਾਨ ਆਇਆ ਸੀਗਾ ਮੈਂ ਗੰਮ ਨਹੀਂ ਲੈਂਦਾ ਮੈਂ ਆ ਮੈਂ ਜਾ ਕਰਦਾ ਮੈਂ ਬਾਹ ਕਰਦਾ ਇੱਕ ਗੱਲ ਤੇ ਖੜਿਆ ਹੋਵੇ ਦਿਖਾ ਦੇ ਹੈਲੀਕੋਪਟਰ ਮੈਂ 3 ਘੰਟੇ ਦਾ ਪੰਜਾਬ ਆ ਮੈਂ ਹੈਲੀਕਵਾਰਟਰ ਤੇ ਨਹੀਂ ਚੜਿਆ ਕਰਦਾ ਮੈਂ ਕਾਰ ਤੇ ਆਜਿਆ ਕਰੂੰ ਸਵਾਲ ਸਭ ਤੋਂ ਵੱਡਾ ਜਿਹੜਾ ਅੱਜ ਖੜਾ ਹੋ ਰਿਹਾ ਸਾਡੇ ਅੱਗੇ ਹੂੰ ਕਿ ਪੰਜਾਬ ਨੂੰ ਅੱਗ ਦੀ ਪੱਠੀ ਝੁੱਕਿਆ ਜਾ ਰਿਹਾ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਸਰਕਾਰਾਂ ਪੂਰੀ ਕੋਸ਼ਿਸ਼ ਕਰ ਰਹੀਆਂ ਗੱਲ ਗੱਲ ਕੀਤੀ ਆ ਮਗਲਦਸ਼ੀਆਂ ਦੀ ਉਹ ਨਾਂ ਪਤਾ ਕੀ ਰੱਖ ਰਹੇ ਇੱਥੇ ਆ ਕੇ ਕੋਈ ਰਵੀ ਆ ਕਹਿੰਦਾ ਮੇਰਾ ਨਾਂ ਕੋਈ ਕਹਿੰਦਾ ਮੇਰਾ ਆਸ਼ੂ ਆ ਕੋਈ ਕਹਿੰਦਾ ਰਾਜੂ ਆ ਕੋਈ ਕਹਿੰਦਾ ਸਾਹਿਲ ਆ ਸਰ ਉਹ ਐ ਨਹੀਂ ਪਹਿਲਾਂ ਹੈ ਕੌਣ ਆ ਇਹ ਹੂੰ ਮਾਨਸਾ ਤੋਂ ਹਿੰਦੂ ਵੀਰ ਦਾ ਫੋਨ ਤਾਏ ਬਾਈ ਤੇਰੇ ਨਾਲ ਅੱਧਾ ਘੰਟਾ ਚਰਚਾ ਕਰੀ ਇਹ ਇਹ ਮਸਲੇ ਦੇ ਉੱਤੇ ਵੀ ਇਹ ਸਰਕਾਰ ਇਹਨਾਂ ਦੀ ਪੜਤਾਲ ਕਿਉਂ ਨਹੀਂ ਕਰ ਰਹੀ ਕੌਣ ਹੈ ਕਿੱਥੋਂ ਆਏ ਆ ਕੀ ਕੰਮਕਾਰ ਕਰਦੇ ਆ ਇੱਥੇ ਖਬਰਾਂ ਕਿਹੜਾ ਕ੍ਰਾਈਮ ਕਰ ਰਿਹਾ ਨਸ਼ਾ ਨਸ਼ਾ ਵੱਡੇ ਪੱਧਰ ਤੇ ਹੀ ਵੇਚਦੇ ਨੇ ਇਹਨਾਂ ਦੀਆਂ ਬੁੜੀਆਂ ਛੱਡੀਆਂ ਹੋਊਗਾ ਨਸ਼ੇ ਦੇ ਉੱਤੇ ਆ ਪਿੱਛੇ ਜਿਹੜਾ ਫੜਿਆ ਹੀ ਗਿਆ ਕਿ ਕਿੰਨੇ ਕਿਲੋ ਹਰਨ ਫੜੀ ਗਈ ਉਹਦੀ ਜਿਹੜੇ ਪਸ਼ੂਚਾਰ ਦੇ ਫੜਦੇ ਉਹਨਾਂ ਦੇ ਕੋਲ ਬੰਦੇ ਦੇ ਕੋਲ ਉਹ ਲੈ ਕੇ ਪਸ਼ੂਆਂ ਨਾਲ ਨਾਲ ਲੈ ਕੇ ਨਾਲ ਸੱਦ ਲਈ ਫਿਰਦੇ ਆ ਵਿੱਚ ਹੀ ਚੱਟਲਦੀ ਫਿਰਦੇ ਆ ਹੂੰ ਮੈਂ ਤਾਂ ਇਹ ਕਹਿਣਾ ਭਾਈ ਫਿਰ ਇਹ ਹੁਣ 3 ਤਰੀਕ ਨੂੰ ਜਿਹੜਾ ਬੰਨ ਮਾਰਨਾ ਹੁਣ ਮੈਂ ਲਾ ਪੰਜਾਬ ਚ ਕੋਸ ਇਹਨਾਂ ਨੇ ਡਿਬਰੂਗੜ੍ਹ ਸੱਡ ਤੇ ਕੋਈ ਮੁੰਡਾ ਬੋਲਣ ਵਾਲਾ ਤਾਂ ਛੱਡੇ ਨਹੀਂ ਸਭ ਜੇਲਾਂ ਚ ਟੱਕਤੇ ਹੁਣ ਤੂੰ ਕੱਲਾ ਰਹਿ ਗਿਆ 3 ਤਰੀਕ ਤੋਂ ਪਹਿਲਾਂ ਤੈਨੂੰ ਵੀ ਚੱਕਣੀ ਤੇਰੀ ਪੰਜਾਬ ਦਾ ਬਣੂ ਕੋਈ ਕੌਣ ਲੜੂ ਪੰਜਾਬ ਦਾ ਮੈਂ ਤਾਂ ਚੱਕ ਲੈਣਾ ਅੱਜ ਮੈਨੂੰ ਚੱਕ ਲੈਣਾ ਕੱਲ ਮੈਨੂੰ ਪਰਚਾ ਦੇ ਦੇਣ ਮੈਨੂੰ ਜੇਲ ਸਿਰ ਦੇਣ ਮੈਂ ਤਾਂ ਤੁਹਾਨੂੰ ਪੰਜਾਬ ਦੇ ਲੋਕੋ ਇੱਕੋ ਹੀ ਗੱਲ ਕਰਨਗੇ ਵੀ ਅਸੀਂ ਤਾਂ ਇਹ ਰਾਤ ਤੁਰਪੇ ਸਾਡੀ ਸਮੁੱਚੀ ਟੀਮ ਤੁਰਪੀ ਅਸੀਂ ਤਾਂ 3 ਤਰੀਕ ਨੂੰ ਵੱਨ ਵੀ ਮਾਰਾਂਗੇ ਜਿੱਥੇ ਸਾਨੂੰ ਕੋਈ ਸੱਦੂਗਾ ਬੁਲਾਊਗਾ ਕੋਈ ਮਸਲਾ ਉੱਠੂਗਾ ਫਿਰ ਜਾਵਾਂਗੇ ਵੀ ਉਹ ਜਿਹੜਾ ਮਰਜੀ ਮਸਲਾ ਹੋਇਆ ਪੰਜਾਬ ਪੰਜਾਬੀ ਅੱਦਾ ਅਸੀਂ ਨਹੀਂ ਪੁੱਛਿਆ ਇੱਥੇ ਇਹਨੂੰ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਵੀ ਤੁਸੀਂ ਘਰਾਂ 'ਚ ਬੈਠਣਾ ਕਿ ਨਿਕਲ ਕੇ ਆਉਣਾ ਕਿ ਯਾਰਾ ਪੀ ਕੇ ਮਰਨਾ ਕਿ ਛਤਰ ਖਾਣੇ ਆ ਤਾਂ ਤੁਹਾਡੀ ਮਰਜ਼ੀ ਆ ਖਾਈ ਚੱਲੋ ਮਰੀ ਚੱਲੋ ਸਾਡੇ ਨਾਲ ਜੋ ਮਰਜ਼ੀ ਕਰੀ ਚੱਲੋ ਅਸੀਂ ਸਾਨੂੰ ਇਹੀ ਕਹਿਣਾ ਚਾਹੁੰਦੇ ਆਈ ਭਰਾਵੋ ਅਸੀਂ ਤਿਆਰ ਆ ਅਸੀਂ ਅੱਗੇ ਵੀ ਲੱਗੇ ਹੋਏ ਆਂ ਅਸੀਂ ਕਾਇ ਵੀ ਚੁੱਕਿਆ ਵੀ ਇੱਕ ਪਾਸਾ ਹੋਊਗਾ ਜਾਂ ਅਸੀਂ ਬੰਦ ਬੰਦ ਹੋਵਾਂਗੇ ਤੇ ਜਾਂ ਇਹ ਪਾਣੀ ਬੰਦ ਹੋਣਗੇ ਯਾਰਾ ਬੰਦ ਹੋਣਗੇ ਇੱਕੋ ਗੱਲ ਹੋਣੀ ਆ ਤੁਸੀਂ ਫੈਲਾ ਕਰਨਾ ਯਾਰਾ ਬੰਦ ਕਰਦਿਆਂ ਕਿ ਤਮਾਸ਼ਾ ਦੇਖਣਾ ਘਰਾਂ ਜਿ ਬੈਠ ਕੇ ਉਹ ਫੈਲਾ ਕਰ ਲਓ ਅਸੀਂ ਹਰ ਹਾਲ ਦੇ ਵਿੱਚ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜਾਂ ਉਹ ਤੋਂ ਪਹਿਲਾਂ ਪਹਿਲਾਂ ਯਾਰਾ ਜਿਹੜਾ 9 ਕਰੋੜ ਲੀਟਰ ਤੁਸੀਂ ਜ਼ਹਿਰ ਰੋਜ਼ ਪਾ ਰਹੇ ਹੋ ਕੈਮੀਕਲ ਉਹਦੇ ਵਿੱਚ ਸਤਲੁਜ ਤੇ ਸਾਰਾ ਦੱਖਣੀ ਮਾਲਵਾ ਮਾਰਦਾ ਬੀਕਾ ਰੇਡ ਤੱਕ ਦੇ ਲੋਕ ਮਾਰਦੇ ਗੰਗਾ ਨਗਰ ਤੱਕ ਦੇ ਲੋਕ ਮਾਰਦੇ ਉਹ ਬੰਦ ਕਰ ਦਿਓ ਯਾਰਾ ਤੇ ਨਹੀਂ ਭਰਾ ਜੀ ਤੈਨੂੰ ਤਰੀਬ ਨੂੰ ਬੰਦ ਕਰਨੇ ਕਰਨੀਆਂ ਉਹਦੇ ਸਾਡੇ ਲੋਕ ਸਾਥ ਦੇਗੇ ਤਾਂ ਹੁਣ ਦਿਖਾ ਦਾਂਗੇ ਵਿਆਹ ਕਰਿਆ ਪਿਆ ਯਾਰ ਬੰਦ ਨਹੀਂ ਸੋਡੀ ਮਰਜ਼ੀ ਆ ਭਰਾਵੋ ਠੀਕ ਆ ਮਗਰ ਉਹ ਪਸਤਾਨ ਦਾ ਕੋਈ ਫਾਇਦਾ ਨਹੀਂ ਆ ਹੋ ਗਿਆ ਓਏ ਮਰ ਗਿਆ ਓਏ ਕੈਂਸਰ ਹੋ ਗਿਆ ਓਏ ਤੁਹਾਡਾ ਜਵਾਕ ਨੂੰ ਆ ਹੋ ਗਿਆ ਓਏ ਆਪਾਂ ਆ ਜਵਾਕ ਲੂਲੇ ਲੰਗੜੇ ਕਾਣੇ ਅੰਨੇ ਮੰਦ ਬੁੱਧੀ ਜਵਾਕ ਪੈਦਾ ਹੋਣ ਲੱਗ ਗਿਓ ਜਿਹੜਾ ਪੀ ਪੀ ਕੇ ਹੂੰ ਪਰ ਸੋਡੀ ਮਰਜ਼ੀ ਆ ਤੁਸੀਂ ਇਹਦਾ ਬਾਈ ਹੁਣ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ ਹੁਣ ਡੱਲੇ ਵਾਲਾ ਸਾਹਿਬ ਕਿੱਡੀ ਵੱਡੀ ਉਮਰ ਦੇ ਆ ਲਓ ਭੁੱਖ ਹੜਤਾਲ ਤੇ ਬੈਠਣ ਜਾ ਰਹੇ ਆ ਡੱਲੇ ਵਾਲ ਕੈਂਸਰ ਦਾ ਮਰੀਜ਼ ਹੂੰ 26 ਤਰੀਕ ਨੂੰ ਐਸੇ 26 ਨਵੰਬਰ ਨੂੰ ਮਰਨ ਵਰਤ ਤੇ ਬੈਠ ਰਿਹਾ ਮਰਨ ਵਰਤ ਦੇ ਤੇ ਆ ਨੌਜੋਦ ਸਿੱਧੂ ਨੂੰ ਇਹਨੂੰ ਘਰ ਵਾਲੀ ਨੂੰ ਕੈਂਸਰ ਹੋ ਗਿਆ ਟਿਆ ਉਹ ਦੇਖ ਲਓ ਬਾਦਲ ਦੇ ਘਰ ਵਾਲੇ ਨੂੰ ਵੀ ਕੈਂਸਰ ਸੀ ਨਵਜੋਦ ਦੇ ਘਰ ਵਾਲੇ ਨੂੰ ਵੀ ਕੈਂਸਰ ਆ ਕੈਂਸਰ ਸਾਰੇ ਹੀ ਫੈਲ ਗਿਆ ਮੈਂ ਕਹਣਾ ਡੱਲੇ ਵਾਲ ਦੀ ਗੱਲ ਮੈਂ ਕਰਦਾ ਵੀ ਜਿਹੜਾ ਬਜ਼ੁਰਗ ਬੰਦਾ 70 75 ਸਾਲ ਦੀ ਉਮਰ ਆ ਕੈਂਸਰ ਦਾ ਮਰੀਜ਼ ਆ ਛੋਡੀਆਂ ਨਸਲਾਂ ਬਚਾਉਣ ਖਾਤਰ ਛੋਡੀ ਕਿਸਾਨੀ ਛੋਡੇ ਮਜ਼ਦੂਰਾਂ ਨੂੰ ਬਚਾਉਣ ਖਾਤਰ ਛੋਡੇ ਹੱਕਾਂ ਦੀ ਖਾਤਰ ਬੰਦਾ ਮਰਨ ਵਰਤ ਤੇ ਬੈਠ ਰਿਹਾ ਕਿੰਨੇ ਕ ਪਹੁੰਚੋਗੇ ਆ ਮਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗੇ ਨੂੰ ਕੈ ਸਾਲ ਹੋ ਗਏ ਕਿੰਨੇ ਕ ਜਾਣਦੇ ਆ ਪਾ ਉਥੇ ਕਿੰਨੀ ਕ ਹਾਜ਼ਰੀ ਭਰਦਿਆਂ ਪਾ ਉਥੇ ਪੌਣੇ 13000 ਪਿੰਡਾਂ ਜੀ ਇੱਕ ਬੰਦਾ ਵੀ ਇੱਕ ਦਿਨ ਤੇ ਵਾਰੀ ਬੰਨ ਕੇ ਇੱਕ ਪਿੰਡ ਤੋਂ ਨਿਕਲ ਜੇ ਇੱਕ ਬੰਦਾ ਤਾਂ ਵੀ 13000 ਬੰਦਾ ਇਕੱਠਾ ਹੋ ਜੂਗਾ ਮੋਰਚੇ 'ਤੇ 13000 ਬੰਦਾ ਬੈਠ ਕੇ ਸੱਥਾਂ 'ਚ ਤਾਂਸ਼ਾ ਘੁੱਟ ਕੇ ਮੁੜ ਜੈਨੋਂ ਗੱਲਾਂ ਮਾਰ ਕੇ ਮੁੜ ਜੈਨਿਓ ਯਾਦ ਕਰੋਗੇ ਵੇਲੇ ਨੂੰ ਵੀ ਬੰਦੇ ਕੋਈ ਉੱਠੇ ਸੀ ਸਾਡੀ ਖਾਤਰ ਲੜਨ ਵਾਲੇ ਪਰ ਅਸੀਂ ਸਾਥ ਨਹੀਂ ਦਿੱਤਾ ਮੈਂ ਉੱਥੇ ਵੀ ਕਹਿੰਦਾ ਮਰਨਵਰਤ ਦੇ ਉੱਤੇ 26 ਨਵੰਬਰ ਨੂੰ ਬੈਠ ਰਿਆ ਡੱਲੇ ਵਾਲ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਇਹ ਨਹੀਂ ਪਤਾ ਧੱਕੇ ਨਾਲ ਉਹ ਤੁਹਾਨੂੰ ਲਿਆ ਕੇ ਪੁਲਿਸ ਨੂੰ ਤੇ ਦਾਖਲ ਕਰਦੇ ਹਸਪਤਾਲ ਦੇ ਵਿੱਚ ਜਿਵੇਂ ਬਾਪੂ ਸੂਰਤ ਸਿਆਣਾ ਹੋਇਆ ਧੱਕੇ ਨਾਲ ਲਿਆ ਕੇ ਹਸਪਤਾਲ ਸੱਡਦਾ ਮਰੇ ਗੁਲੂ ਕੋ ਚੜੀ ਗਏ ਐਤ ਕੀ ਰੋਕੇ ਝੋਨਾ ਚੱਕਿਆ ਗਾਹਾਂ ਨੂੰ ਕਿਸੇ ਨੇ ਝੋਨਾ ਨਹੀਂ ਚੱਕਣਾ ਚਾਰੇ ਪਾਸੇ ਕਿਹੜਾ ਝੋਨਾ ਕੋਈ ਸੋਡਾ ਖਤਮ ਕਰ ਦੇਣਗੇ ਛੱਤਰ ਮਾਰਨਗੇ ਹੁਣੇ ਘਰਾਂ ਜਾ ਕੇ ਯੂਥ ਫੇਰਨਗੇ ਕਿਹੜੇ ਝੋਨੇ ਦੀ ਗੱਲ ਕਰਦੇ ਆਪਾਂ ਕੋਈ ਨਹੀਂ ਯਾਰ ਮੇਰੀ ਗੱਲ ਸੁਣ ਜਦੋਂ ਅੱਗ ਲਾਉਂਦੇ ਆ ਉਦੋਂ ਤਾਂ ਭੱਜੇ ਆਉਂਦੇ ਆ ਵੀ ਅੱਗ ਲਾਉਨੇ ਹੋ ਤੇ ਡੀਏਪੀ ਦੇ ਨਹੀਂ ਰਹੇ ਫਿਰ ਤੁਸੀਂ ਕਣਕ ਨੂੰ ਜਦੋਂ ਆਪਣੀ ਨੂੰ ਆਗੂ ਪੈ ਜਾਂਦੀ ਆਟੋਮੈਟਿਕ ਕਿਤੇ ਇਹਨਾਂ ਦਾ ਅਸਰਾਏ ਭਜਾਉਣਾ ਸਾਡੇ ਲੋਕਾਂ ਦਾ ਮਾਨਸਿਕ ਪੱਧਰ ਕਿੱਥੇ ਖੜਾ ਸੋਚਣ ਵਾਲੀ ਗੱਲ ਆ ਮੇਜਰ ਖੜਾ ਮੇਜਰ ਓਏ ਹਾਂ ਬਈ ਓਰੇ ਆ ਕੱਲ ਤੁਸੀਂ ਵਿਆਹ ਦੇ ਵਿੱਚ ਹਾਂ ਮੇਜਰ ਆ ਹੁਣ ਤੁਹਾਨੂੰ ਕੀ ਸੁਣਾਉਣਾ ਸੁਣਨ ਵਾਲੀ ਗੱਲ ਆ ਲੋਕਾਂ ਦੀ ਕੱਲ ਮੇਜਰ ਕਿਤੇ ਪਰਸੋਂ ਦੀ ਗੱਲ ਆ ਮੱਲੂ ਆਣੇ ਕੋਠਿਆਂ ਮੱਲੂ ਆਣੇ ਕੋਠਿਆਂ ਦੇ ਬਾਗੇ ਯਾਰੇ ਤੇ ਆਪਣੇ ਤੇ ਜਾਗੋ ਤੇ ਇੱਕ ਇੱਥੇ ਆਮ ਆਦਮੀ ਪਾਰਟੀ ਦਾ ਪੀਏ ਐ ਇਹਨਾਂ ਦਾ ਇੱਕ ਕੋ ਤੇ ਇੱਕ ਹੋਰ ਬਜ਼ੁਰਗ ਬੈਠਾ ਪੰਛੀ ਦਾ ਮਲੂਆਣੇ ਦਾ ਗਰਲਾ ਤੂੰ ਪਹਿਲਾਂ ਦੱਸ ਮੈਨੂੰ ਤੂੰ ਆ ਦੀ ਜਵਾਨੀ ਦਾ ਅਸ ਵੀ ਉਹ ਪਾਣੀਆਂ ਦੀ ਗੱਲ ਤੇ ਕੀ ਬੰਦੇ ਬੋਲੇ ਉਹ ਕਹਿੰਦੇ ਪਾਣੀ ਦਾ ਆਪਾਂ ਪੀਣ ਨੂੰ ਮੁੱਲ ਵੀ ਲਾ ਸਕਦੇ ਹਾਂ ਹੁਣ ਬਾਹਰ ਜਾਂਦੇ ਆ ਉਹ ਉਹਨੇ ਕਿਤੇ ਮੁੱਲ ਲੈ ਕੇ ਆਉਂਦੇ ਬੋਤਲਾਂ ਕਹਿੰਦੇ ਆਪਾਂ ਪੀਣ ਨੂੰ ਮੁੱਲ ਲੈ ਸਕਦੇ ਹਾਂ ਪਾਣੀ ਦਾ ਫੇਰ ਮੁੰਡਾ ਗਰਲਾ ਸਰਪੰਚ ਹਾਂ ਉਹ ਕਹਿੰਦਾ ਬਈ ਕਹਿੰਦਾ ਜਿਹੜਾ ਜ਼ਹਿਰ ਹੈ ਕਹਿੰਦਾ ਇਹ ਤਾਂ ਪਾਣੀ ਖਰਾਬ ਕਰਦਾ ਹੀ ਕਰਦਾ ਇੱਕ ਬਜ਼ੁਰਗ ਬੋਲਿਆ ਕਾ ਯਾਰ ਧਰਤੀ ਚ ਪਾਣੀ ਕਿੱਥੇ ਪਾਉਂਦੇ ਆ ਉਥੋਂ ਤੁਰਿਆ ਉਤਰਾਉਂਦਾ ਪਾਣੀ ਸਾਫ ਹੋ ਜਾਂਦਾ ਹੂੰ ਫੇਰ ਥੱਲੇ ਫਿਲਟਰ ਲਾਏ ਆ ਨਾ ਨਹੀਂ ਨਹੀਂ ਨਾਲ ਹੀ ਨਿਕਲੂਗਾ ਇੱਕ ਤੱਕ ਦਾ ਸਾਫ ਹੋਏਗਾ ਇਹਨਾਂ ਨੇ ਪਿਆ ਇੱਥੇ ਲੱਗਿਆ ਕੋਸ ਦਾ ਪੱਧਰ ਦੇਖੋ ਉਹਨਾਂ ਨੂੰ ਸਿਰਫ ਇਹ ਹੈ ਵੀ ਇਹ ਸਾਡੀ ਪਤਾ ਨਹੀਂ ਪਾਰਟੀ ਦੀ ਸਰਕਾਰ ਹੈ ਵੀ ਉਹਨੂੰ ਨਿੰਦਣਾ ਬੋਲਦੇ ਆ ਐਡੇ ਯਾਰ ਘਟਿਆ ਤੇ ਦਲਾਲ ਕਿਸਮ ਦੱਲੇ ਕਿਸਮ ਦੇ ਲੋਕ ਵੀ ਤੁਹਾਨੂੰ ਪਾਰਟੀਆਂ ਦੀਂਦੀਆਂ ਤੁਹਾਡੇ ਜਵਾਗ ਮਾਰਦੇ ਤੇ ਤੁਹਾਨੂੰ ਨਹੀਂ ਦੀਦਾ ਹੂੰ ਭਰਮਣੀ ਦੀ ਗੱਲ ਦੇਖੋ ਇੱਕ ਬਜ਼ੁਰਗ ਬੰਦਾ ਹੈਗਾ ਪਾਣੀ ਉਹ ਪੱਤਨ ਚ ਪਾਣੀ ਯਾਰ ਪਾਤੀ ਕਿਵੇਂ ਸਾਫ਼ ਸਿੱਧਾ ਬੋਰ ਕਰਕੇ ਥੱਲੇ ਮਾਰਦੇ ਆ ਹੂੰ ਦਰਿਆ ਦਾ ਇਹ ਨਾ ਕੈਮੀਕਲ ਪਾਉਂਦੇ ਨੇ ਹੂੰ ਉਹਦਾ ਕਿਸੇ ਕਿਸੇ ਵੀ ਤਰੀਕੇ ਨਾਲ ਸਾਫ਼ ਨਹੀਂ ਹੋ ਸਕਦਾ ਜਿਹੜਾ ਕੈਮੀਕਲ ਇਹ ਪਾਉਂਦੇ ਆ ਚਾਹ ਗੜੂ ਨੂੰ ਤਾਂ ਪੈਸੇ ਨਹੀਂ ਪਾਣੀ ਕੋਣ ਮੁੱਲ ਲੈ ਲੂ ਮਗੇ ਇੰਨੇ ਤਾਂ ਲੋਕ ਤੰਗ ਕਰ ਛੱਡੇ ਚਾਰੇ ਪਾਸੇ ਤਾਂ ਮਾਰੇ ਖੜੇ ਆ ਯਾਰ ਇਹ ਇਹ ਸਾਨੂੰ ਆਹੀ ਚੀਜ਼ ਲੈ ਬੈਠੀ ਅਸੀਂ ਪਾਰਟੀਆਂ ਚ ਫਸੇ ਬੈਠੇ ਆ ਧੜਿਆਂ ਚ ਫਸੇ ਬੈਠੇ ਆ ਇਹਨੂੰ ਲੱਗਦਾ ਜਿਹੜੀ ਇਹ ਜਿਹੜੀ ਵੀ ਗੱਲ ਆਉਂਦੀ ਹੈ ਕਿ ਸਰਕਾਰ ਦੇ ਪਹਿਲਾਂ ਦੂਜੀਆਂ ਸਰਕਾਰਾਂ ਸੀ ਉਦੋਂ ਲੋਕ ਬੋਲਦੇ ਸੀ ਉਹਨਾਂ ਨੂੰ ਸਾਡੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਆ ਉਹਨਾਂ ਦੇ ਹੱਕ ਚ ਭੁਗਤਦੇ ਸੀ ਇਹ ਲੋਕ ਐਡੇ ਘਟਿਆ ਨਖਦ ਨਕੰਮੇ ਦਲਾਲ ਟਾਈਪ ਲੋਕ ਹੋਗੇ ਸਾਡੇ ਪੰਜਾਬ ਦੇ ਇਹ ਕਦੇ ਪੰਜਾਬ ਦੇ ਹੱਕ ਚ ਭੁਗਤੀ ਨਹੀਂ ਭੁਗਤੇ ਕਦੇ ਬਾਦਲਾਂ ਦੇ ਕਦੇ ਕਾਂਗਰਸੀਆਂ ਦੇ ਕਦੇ ਭਾਜਪੀ ਦੇ ਕਦੇ ਬੋਕੜਾਂ ਦੇ ਆ ਆ ਕਰਤੂਤਾਂ ਲੋਕਾਂ ਦੀ ਆ ਲਾ ਬਾਈ ਤੈਨੂੰ ਨਵੀਂ ਗੱਲ ਸੁਣਾਉਣਾ ਐਮਐਲਏ ਆਇਤ ਕੀ ਮੰਡੀਆਂ ਚ ਫਿਰਦਾ ਸੀਗਾ ਜਿਹੜੇ ਝਾੜੂ ਵਾਲੇ ਮੂਰੇ ਚਾਂਚੇ ਹੁੰਦੇ ਸੀ ਆ ਆਪਦਾ ਝੋਨਾ 4-4 ਕਿਲੋ ਦੀ ਕਾਟ ਤੇ ਚਕਾਤਾ ਸੈਲਰਾਂ ਨੂੰ ਤੇ ਉਹਨੂੰ ਬਰਫੀ ਖਵਾਈਗੇ ਥਾਂ ਥਾਂ ਪਿੰਡਾਂ ਚ ਵੀ ਸਾਡਾ ਐਮਐਲਏ ਨੂੰ ਨਾ ਮਾੜਾ ਕਹਿ ਦਿਓ ਕਾਟ ਆਪ ਖਾਈਗੇ ਲੈ ਇੱਥੇ ਤੱਕ ਪਹੁੰਚੇ ਪਏ ਐ ਇਹਨਾਂ ਦਾ ਕੋਈ ਹੱਲ ਨਹੀਂ ਐ ਨਿੱਗਰ ਚੁੱਕੇ ਆ ਇਹਨਾਂ ਨਿੱਗਰ ਚੁੱਕੇ ਆ ਹਾਂ ਇੰਨੇ ਦੇਖ ਲੈ ਚਾਂਚੇ ਬਣ ਗਏ ਓਏ ਲੜਨ ਵਾਲਿਆਂ ਦਾ ਰੱਬ ਸਾਥ ਦਿੰਦਾ ਲੋਕੋ ਸੱਚ ਤੇ ਹੱਕ ਤੇ ਜਿਹੜੇ ਲੋਕ ਲੜਦੇ ਆ ਰੱਬ ਨਾਲ ਖੜਦਾ ਆ ਕੇ ਉਹ ਤੁਸੀਂ ਤਾਂ ਬੇਈਮਾਨ ਹੋਏ ਬੈਠੇ ਲੜਾਈ ਵੀ ਨਹੀਂ ਲੜਦਾ ਨਾਲ ਕੌਣ ਖੜੂ ਨਾ ਲੋਕ ਖੜਨਾ ਰੱਬ ਖੜੇ ਸਚਾਈ ਦੀ ਜਿੱਤ ਹੁੰਦੀ ਆ ਠੀਕ ਆ ਤਕਲੀਫ ਹੁੰਦੀ ਆ ਸੱਚ ਨੂੰ ਬਹੁਤ ਕੁਝ ਲੰਣਾ ਪੈਂਦਾ ਐਵੇਂ ਹੀ ਕਿਹਾ ਗਿਆ ਵੀ ਸੱਚ ਨੂੰ ਕਾਲ ਕੋਠੜੀਆਂ ਨੇ ਫਾਂਸੀਆਂ ਨੇ ਪਰ ਸੱਚ ਜਿੱਤਦਾ ਜੇ ਤੁਸੀਂ ਆਹ ਦਲਾਲਪਣਾ ਕਰਨ ਲੱਗ ਗਏ ਥੋੜੇ ਆ ਮਾਨਸਿਕਤਾ ਬਣ ਗਈ ਛੋੜਨਾ ਨਾ ਰੱਬ ਨੇ ਕੋਈ ਢੋਈ ਦੇਣੀ ਆ ਨਾ ਰੱਬ ਨੇ ਖੜਨਾ ਲੋਕਾਂ ਨੇ ਖੜਨੇ ਕੀ ਆ ਅਕਲ ਨੂੰ ਹੱਥ ਮਾਰੋ ਆਪਣੀ ਨੂੰ ਅਕਲ ਨੂੰ ਹੱਥ ਮਾਰੋ ਜਿੱਦਾਂ ਨੂੰ ਹੋ ਤੁਰਿਆ ਇਹ ਗੱਲ ਨੂੰ ਸੋਚੋ ਬਣ ਕੀ ਰਿਹਾ ਤੁਹਾਡੇ ਨਾਲ ਆ ਜਿਹੜੇ ਜਿੰਨੇ ਚੇਲੇ ਚਮਚੇ ਫਿਰਦੇ ਆ ਨਾ ਸਾਰੀਆਂ ਪਾਰਟੀਆਂ ਦੇ ਜਿਹੜੀ ਗੱਲ ਤੂੰ ਕਰਦਾ ਝੋਨਾ ਕੁਝ ਵੀ ਨਹੀਂ ਵਿਕਣਾ ਇੱਥੇ ਕੁਝ ਵੀ ਨਹੀਂ ਚੱਕਣਾ ਹੂੰ ਪਾਣੀ ਸੋਡਾ ਗਿਆ ਮੁਕਨ ਦਾ ਖਤਮ ਕਹਾਣੀ ਉਹ ਤੁਹਾਡੇ ਕੋਲ 12 15 ਸਾਲ ਦੀ ਆ ਤੁਸੀਂ ਲੋਕਾਂ ਨੇ ਦਾਤ ਨਹੀਂ ਪਿੱਟਣਾ ਤੁਸੀਂ ਲੋਕਾਂ ਨੂੰ ਮਰਨਾ ਨਾ ਆਪਣੀ ਚੂਲੀ ਚੂਲੀ ਪਾਣੀ ਨੂੰ ਤਰਸਣਾ ਉਹਦੇ ਤੁਹਾਡੇ ਲੋਕਾਂ ਨੂੰ ਅਕਲਾ ਯਾ ਮੇਰੇ ਪਿੰਡ ਵਾਲੇ ਖੜੇ ਆ ਦੱਸੋ ਆਪਣੇ ਪਿੰਡ ਚ ਕਿਆ ਟੁੱਟੇ ਪੈ ਗਏ ਮੋਟਰਾਂ ਜੈਤ ਕੀ ਪੈ ਗਏ ਦੋ ਦੋ ਤਿੰਨ ਤਿੰਨ ਦੋ ਦੋ ਤਾਂ ਪੱਕੀ ਪੈ ਗਈ ਨਾਲੇ ਭਈ ਆ ਪਹਿਲਾਂ ਜਿਹੜੇ ਵੱਡੇ ਵੱਡੇ ਸਟੋਰ ਆ ਪਹਿਲਾਂ ਤਾਂ ਬੋਤਲਾਂ ਚ ਵੇਚਦਾ ਹੁੰਦਾ ਸੀ ਹੁਣ ਤਾਂ ਵੱਡੇ ਵੱਡੇ ਗੇਲਣ ਆਉਣ ਲੱਗ ਪਾਣੀ ਦੇ ਜਿਹੜਾ ਹੁਣ ਪਾਣੀ 70 80 ਰੁਪਏ ਰੇਟ ਨਹੀਂ ਗੱਲ ਦੇਖੋ ਕੀਤੀ ਬੰਦੇ ਨੇ ਕਿ ਪਾਣੀ ਮੁੱਲ ਲੈ ਕੇ ਪੀ ਹਾਂ ਮੁੱਲ ਲੈ ਕੇ ਪੀ ਲਾਂਗੇ ਮੁੱਲ ਦਾ ਪਹਿਲੀ ਗੱਲ ਮੈਨਰਲ ਹੁੰਦਾ ਕੋਈ ਤੁਮ ਤਤ ਚਾਹੀਦਾ ਹੈ ਪਾਚ ਉਹ ਤੁਸੀਂ ਫਸਲਾਂ ਨੂੰ ਲਾਓਗੇ ਥੋੜੀ ਕਣਕ ਨੂੰ ਲਾਓਗੇ ਉਸ ਕਣ ਖਾਓਗੇ ਪਸਣਾਂ ਨੂੰ ਪਿਓਗੇ ਆ ਵਾਟਰ ਵਾ ਸਾਰਾ ਹੀ ਨਹਿਰਾਂ ਦਾ ਪਾਣੀ ਪੰਡਾ ਚ ਆਉਂਦਾ ਉਹ ਕਿੱਡੀ ਯਾਰ ਸਾਡੀ ਸੋਚ ਨਿਖਿਤ ਹੋ ਚੁੱਕੀ ਆ ਯਾਰ ਹੂੰ ਬਾਈ ਹੁਣ ਅੱਖ ਤੇਰੇ ਤੇ ਹੀ ਰਹਿ ਗਈ ਵੀ ਇਹ ਬੋਲਦਾ ਸੱਚ ਵੀ ਬਾਕੀ ਦਾ ਸੱਟ ਲੇ ਇਹਨੂੰ ਸੱਟ ਗਏ ਸਰਕਾਰ ਤੇਰੇ ਦੀ ਹੋਈ ਖੜੀ ਆ ਸਭ ਕੋਈ ਗੱਲ ਨਹੀਂ ਪੰਜਾਬੀ ਕੋ ਆ ਜਦੋਂ ਹੁਣ ਬੰਨ ਲਾ ਪੰਜਾਬੀਓ ਇਕੱਠੇ ਹੋ ਜੋ ਨਹੀਂ ਬੰਨ ਲਾਉਣ ਤੋਂ ਪਹਿਲਾਂ ਸਾਨੂੰ ਕੋਈ ਸੁੱਖ ਨਹੀਂ ਤਾਂ ਸੌਣ ਨਹੀਂ ਦਿੰਦਾ ਤੁਸੀਂ ਸਾਰੋਜ ਆ ਕੇ ਫੋਰਸ ਕਰ ਕਿਰ ਲੈਂਦੀ ਐ ਠੀਕ ਆ ਬਈ ਠੀਕ ਆ ਬਈ ਬੰਦ ਕਰਦੀ ਹੁਣ ਕਰ ਦਿਓ ਬਾਈ ਲੈ ਬਈ ਆਏ ਆ ਵੀ ਹੁਣ ਬੰਨ ਮਾਰਨ ਵੇਲੇ ਇਕੱਠੇ ਹੋ ਜੋ ਪੰਜਾਬੀਓ ਨੂੰ ਹੀ ਫਿਰ ਕੰਮ ਖਰਾਬ ਹੀ ਆ ਬਾਕੀ ਤੁਹਾਨੂੰ ਗੱਲ ਦੱਸਤੀ ਇਹ ਫੜ ਕੇ ਲੈ ਜਾਂਦੇ ਅਸੀਂ ਤਾਂ ਵੀ ਨਹੀਂ ਕਿਸੇ ਪਾਸੇ ਤੇ ਹਿਲਣ ਲੱਗੇ ਇੱਥੇ ਘਰ ਨਹੀਂ ਆ ਨਾ ਹੀ ਪਾਏ ਪੱਜ ਜਾ ਕੇ ਫੜਨਾ ਫੜ ਲੈਣ ਜੋ ਮਰਜ਼ੀ ਕਰ ਲੈ ਇਹ ਅੱਗੇ ਤੁਸੀਂ ਸੋਚਣਾ ਵੇ ਤੁਸੀਂ ਇਕੱਠੇ ਹੋਣਾ ਹੈ ਕਿ ਨਹੀਂ ਹੋਣਾ ਇਹਨਾਂ ਦੀ ਮਰਜ਼ੀ ਆ ਪਰਚਾ ਦਿੰਦੇ ਆ ਤੈਨੂੰ ਦਸੰਬਰ ਨੂੰ ਦਿੰਦੇ ਆ ਉਦੋਂ ਪਹਿਲਾਂ ਦਿੰਦੇ ਆ ਮਗਰੋਂ ਦਿੰਦੇ ਆ ਕੋਈ ਬਹਾਨਾ ਕੀ ਕਰਦੇ ਆ ਆ ਬੱਬੂ ਢਾਲੀਵਾਲ ਕਹਿੰਦਾ ਬਾਈ ਕਹਿੰਦਾ ਮੁੱਲ ਇਹੀ ਮਿਲ ਜੂ 100 ਰੁਪਏ ਦੇ ਨਿੱਕੀ ਜੀ ਬੋਤਲ ਦਿੰਦੇ ਆ ਪਾਣੀ ਦੀ ਕਿੱਥੋਂ ਕਿੱਥੋਂ ਖਰੀਦ ਲਵਾਂ ਇਹ ਕਹਿੰਦਾ ਹੈ ਨਿੰਨਾਉਣ ਨੂੰ ਵੀ ਮੁੱਲ ਖਰੀਦ ਲਿਓ ਫਸਲ ਨੂੰ ਵੀ ਮੁੱਲ ਲੈ ਲਿਓ ਉਹ ਕਹਿੰਦੇ ਚਾਹ ਲਾਣਾ ਲਾ ਦੇ ਨੀ ਨੀ ਪਾਰਟੀ ਨੂੰ ਪਾਰਟੀ ਨੂੰ ਨਿੰਦੋਂ ਪਾਰਟੀ ਜਰੂਰ 1000 ਰੁਪਏ ਦੀ ਮੁੱਲ ਲੈਉਣਗੇ ਨਹਾਉਣ ਖਾਤਰ ਪਾਰਟੀ ਨੰਨ ਨੰਦੋ ਇਹਨਾਂ ਦੀ ਬਸ ਮੈਂ ਅਜ ਤੋ ਤੱਕ ਪਹੁੰਚ ਗਿਆ ਸਵੇਰ ਤੋਂ ਜਿਹੜੀ ਹੁਣ ਤੱਕ ਦੀ ਜਾਣਕਾਰੀ ਆ ਬਈ ਅਸੀਂ ਦਿੱਤੀ ਆ ਵੀ ਆਹ ਸਥਿਤੀ ਬਣੀ ਹੋਈ ਆ ਟਾਈਮ ਕੀ ਹੋ ਗਿਆ 10 ਸਵਾ 10 ਹੋ ਗਿਆ ਬਈ ਸਵਾ 10 ਦਾ ਟਾਈਮ ਹੋ ਗਿਆ ਰਾਤ ਦਾ ਤੇ ਆ 4 ਘੰਟੇ ਰੜਕ ਕੇ ਇੱਥੇ ਲੀਨ ਖੜੇ ਆਲੇ ਦਾਲੇ ਹਲੇ ਕੋਈ ਗੱਲ ਨਹੀਂ ਮੈਂ ਕਿਤੇ ਨਹੀਂ ਚੱਲਿਆ ਮੈਨੂੰ ਵੀ ਕਹਦਾ ਮੈਂ ਕਿੱਥੇ ਨਹੀਂ ਜਾਂਦਾ ਨਾ ਮੈਂ ਘਰ ਛੱਡਾਂ ਜੇ ਕਿਤੇ ਸਾਨੂੰ ਕੋਈ ਬੁਲਾਉ ਕੋਈ ਮੋਰਚਾ ਲੱਗੂ ਕੋਈ ਗੱਲ ਬਣੂ ਤਾਂ ਜਾਵਾਂਗੇ ਹਰ ਹਾਲ ਜਾਵਾਂਗੇ ਅਈ ਨਹੀਂ ਰੁਕਣਾ ਜਿਸ ਨੂੰ ਕਹਾਂ ਰੋਕਾਂਗੇ ਰੋਕਣ ਵਾਲੇ ਹੈ ਨਹੀਂ ਅਸੀਂ ਕਾਸੂਨ ਬੇਨਤੀ ਹੈ ਤੁਸੀਂ ਭਰਾਵੋ ਜਦੋਂ ਕੋਈ ਗੱਲਬਾਤ ਬਾਪਰਦੀ ਆ ਤੁਹਾਡੇ ਕੋਲ ਕੋਈ ਵੀ ਜਾਣਕਾਰੀ ਪਹੁੰਚਦੀ ਆ ਤਾਂ ਮੇਰਾ ਵੀ ਇਕੱਠੇ ਹੋ ਜਾਓ ਧੰਨਵਾਦ ਜਿਉਂਦੇ ਰਹੋ ਸ਼ੇਅਰ ਕਰ ਦਿਓ ਕਰਾ ਇਕੱਲੇ ਇਕੱਲੇ ਕਰ ਪਹੁੰਚਦੀ ਕਰੋ ਵੀ ਆ ਤੱਕਾ ਹੋ ਰਿਹਾ